ਦੰਦ ਤਾਂ ਮੇਰੇ ਵੀ ਨਹੀਂ।
ਹਾਂ,
ਨਾ ਸਿੱਧੀ ਗੱਲ ਹੈ।
ਇਹਨੂੰ ਵੀ ਨਾਲ ਹੀ ਲੈ ਜਾਓ, ਇਹਨੂੰ ਵੀ ਨਾਲ ਹੀ ਲੈ ਜਾਓ।
ਤੂੰ ਤਾਂ ਕਰੋੜਾਂ ਦਾ ਵਾ, ਤੇਰਾ ਤਾਂ ਮੁੱਲ ਵਧਣਾ ਵਾ, ਤੇਰਾ
ਆਓ ਫਿਰ।
ਨਾਲ ਹੀ
ਦੰਦ ਘਟਣਾ। ਆ ਵੀ ਮੇਮਣੀ ਰਾਜੂ ਆ
ਤੈਨੂੰ ਵੀ ਨਾਲ ਲੈ ਜੀਏ
ਹਾਂ, ਦੰਦ ਤਾਂ ਮੇਰੇ ਵੀ ਨਹੀਂ, ਬੱਕਰੀਆਂ ਦੇ ਵੀ ਨਹੀਂ।
ਰਹੇ
ਓਏ ਗੁਣਾਂ ਦੀ ਗੁਥਲੀ ਆ।
ਨਵੇਂ ਹਾਣ ਚ ਇਹਨਾਂ ਨੂੰ ਪਾਉਣੀਆਂ ਯਾਰ ਰਾਜੂ ਬੱਕਰੀਆਂ ਨਵੇਂ ਹਾਣ ਚ ਪਾਉਣੀਆਂ, ਪੱਠਾਂ
ਹੈ।
ਰਾਜੂ, ਕੋਈ ਨਾ ਦੇਖ ਕੇ ਪਾ ਲਓ, ਕੋਈ ਚੱਕਰ ਨਹੀਂ ਐ ਮੰਗਣ ਦਾ
ਚ ਪੱਠਾਂ ਹੀ ਪਾ ਲਗੇ ਸਾਲੀਆਂ।
ਦੇਖ ਕੇ ਕੋਈ ਨਹੀਂ ਮੰਗਣ ਨੂੰ ਤਾਂ ਅਗਲਾ ਯਾਰ ਚਾਹੇ ਦਸ ਲੱਖ ਮੰਗੀ ਜਾਵੇ, ਤੁਸੀਂ ਆਪਦਾ
ਕੋਈ ਗੱਲ ਨਹੀਂ,
ਹਾਂ,
ਲਾ ਮੁੱਲ ਬਈ ਚਾਰਾਂ ਦਾ
ਪੂਰਾ ਮੁੱਲ ਲਾਓ।
ਇਹ ਵੀ ਵਿਚਾਰਾ ਕੋਈ ਗੱਲ ਨਹੀਂ ਯਾਰ, ਹਨਾ ਗਰੀਬ ਬੰਦਾ
ਲਾਓ ਜੀ ਮੁੱਲ,
ਤੇ
ਆਪਾਂ ਇਹਦਾ ਵੀ ਨਹੀਂ।
ਲਾ ਮੁੱਲ,
ਆਪਾਂ ਅੱਜ ਮਿਲੇ ਆ, ਤੈਨੂੰ ਇਹ ਕਹਿਤਾ ਵੀ ਜੇ ਬੱਕਰੀ ਵੰਡਰ ਹੋਵੇ, ਕਿਉਂ ਬਾਈ ਇਹੀ ਹੁੰਦਾ।
ਲਾ ਬਈ ਮੁੱਲ ਲਾ। ਹਾਂਜੀ,
ਇੱਕ ਮਿੰਟ ਰੁਕ ਜਾ, ਇੱਕ ਮਿੰਟ।
ਇਹਦਾ ਨਵੀਂ
ਹੁਣ ਬੁੜਾ ਦਾ ਗ੍ਰਹਿ ਲਾ ਹੋਵੇ, ਤੁਸੀਂ ਕਹਿੰਦੇ ਗ੍ਰਹਿ ਗ੍ਰਹਿ
ਬਸ ਬਸ ਛੱਡ ਦੇ।
ਤੇ ਦੂਜੀਆਂ ਵੀ ਕੱਢ ਦਿਓ ਜਿਹੜੀਆਂ ਕਹਿੰਦੇ ਹੋ, ਹੋਰ ਵੀ ਇਹ ਚ ਉਹ ਵੀ
ਹਾਂ,
ਆ ਵੀ ਪਾਠੀ ਆ ਰਾਜੂ।
ਹਾਂ ਹਾਂ ਪੱਠ ਹੈ,
ਕਢਾਵਾਂਗੇ।
ਅੱਛਾ, ਹੋਰ ਵੀ ਹੈਗੀਆਂ ਇਹਦੇ ਨਾਲ?
ਨਹੀਂ ਇਹ ਅੱਡ ਨੇ ਚਾਰ।
ਨਹੀਂ, ਇਹ ਅੱਡ ਨੇ, ਇਹਨਾਂ ਦਾ ਕਰੋ ਪਹਿਲਾਂ, ਹੋਰ ਵੀ ਦਵਾਵਾਂਗੇ ਤੁਹਾਨੂੰ ਕੋਈ ਨਾ।
ਹਾਂ
ਰਾਜੂ ਸਹੀ ਮਾਇਨੇ ਤੈਨੂੰ ਗੱਲ ਦੱਸਾਂ, ਮਾਲ ਨਹੀਂ ਫਿੱਟ।
ਫੇਰ ਠੀਕ ਹੈ।
ਮਾਲ ਫਿੱਟ ਨਹੀਂ ਫਿਰ ਤਾਂ ਗੱਲੇ ਖਤਮ
ਹਾਂ, ਐਵੇਂ ਕਾਹਨੂੰ ਗੱਲ ਕਰਨੀ,
ਹਾਂ
ਹੈ।
ਸੱਚੀ ਜੀ ਗੱਲ ਕਰਨੀ।
ਫੇਰ ਖਤਮ ਹੈ ਗੱਲ।
ਹਾਂ ਫਿਰ ਠੀਕ।
ਹਾਂ, ਹੋਰ ਹੈਗਾ ਕਿਸੇ ਲਵੇ ਮਾਲ?
ਹੋਰ ਦਿਖਾ ਓਏ, ਛੱਡੋ ਇਹਨਾਂ ਨੂੰ,
ਆ ਜਿਹੜੀ ਹੋਰ
ਕੱਢ ਉਧਰੋਂ, ਆਪਦੇ ਆਪ ਕੱਢ।
ਕੋਈ ਗੱਲ ਨਹੀਂ, ਜਿਹੜਾ ਬਣਦਾ ਉਹਦਾ ਬਣਾਓ, ਕੋਈ ਨਾ ਛੱਡ ਦੇ।
ਹਾਂ
ਹੋਰ ਦਿਖਾ ਦੋ,
ਹੋਰ ਦਿਖਾ ਦੇ।
ਕਾਲੀ ਬੱਕਰੀਆਂ ਨੂੰ ਫੜੇ ਫੜੀ ਸੀਗੀ ਮੈਂ। ਇਹਦੇ ਮਗਰ ਕੀ ਆ ਬਾਈ? ਲੈ, ਇਹ ਦੇਣੀ ਨਹੀਂ ਹੈਗੀ ਹੁਣ, ਨਾਲੇ ਕਹਿੰਦੇ ਫੜੋ, ਨਾਲੇ ਦੇਣੀ ਨਹੀਂ ਹੈਗੀ, ਨਾਲੇ ਕੋਈ ਵੀ ਹੈ ਨਹੀਂ ਉਹ।
ਹਟ ਹਟ।
ਹੋਰ ਦਿਖਾ ਦੋ।
ਦਿਖਾ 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 ਕਰ, ਬੱਚੇ ਵਾਲੀ ਦਿਖਾ, ਬੱਚੇ ਵਾਲੀ, ਬੱਚੇ ਵਾਲੀ। ਸ਼ੇਰੀ ਨੂੰ ਛੱਡ ਕੇ, ਸ਼ੇਰੀ ਨੂੰ ਛੱਡ ਕੇ, ਲਾਲ ਤੇ ਭੂਰੀ ਨੂੰ ਛੱਡ ਕੇ, ਆ ਸ਼ੇਰੀ ਤੇ ਭੂਰੀ ਨੂੰ ਛੱਡ ਕੇ ਹੋਰ ਦਿਖਾ।
ਹਾਂ ਠੀਕ ਆ, ਦਿਖਾ ਦਿਖਾ ਕੋਈ ਨੀ। ਰਾਜੂ ਦੇਖ, ਆਜੋ ਬਾਈ।
ਜੇ ਮਾਲ ਭਾਲਦਾ ਸੁਨੱਖਾ
ਆਪ ਕੋਤਰਾ ਭਾਲਦਾ। ਹੋਰ ਕਿਹੜੀ? ਹੋਰ ਨਹੀਂ ਹੈਗੀ?
ਓਏ ਉਹ ਚੋਪੜਾ, ਇਹਨਾਂ ਨੂੰ ਰੱਖ ਗੱਡੀ ਚ।
ਆ ਪਟ ਕੇ
ਆਹ ਦੇਖ ਕੇ ਕਰ ਲੈਣਗੇ ਯਾਰ, ਕੋਈ ਚੱਕਰ ਨਹੀਂ ਹੈਗਾ, ਕਿੱਥੇ
ਨਹੀਂ ਦੇਣੀ ਉਹਨੇ, ਰਹਿਣ ਦੇ, ਨਹੀਂ ਦੇਣੀ। ਚੱਲ ਰਾਜੂ, ਚੱਲ।
ਚਲੋ ਤੁਹਾਡੀ ਮਰਜ਼ੀ ਹੈ ਜੀ। ਅੱਛਾ ਬਈ
ਡੱਬੀ ਦੇ ਜਾਇ ਚ ਦੱਸ ਦੇ ਬਾਬਾ ਕਿੱਥੇ ਆ ਬਾਬਾ?
ਹਾਂ ਬੋਲ ਕਿੰਨੇ ਦੀ ਆ ਪਾਲਾ ਜਾਂ ਛੇ ਆ ਚਾਹੇ ਅੱਠ ਆ, ਬੋਲ ਕਿੰਨੇ ਦੀ ਆ ਪਾਲਾ, ਤੇਰੇ
ਆ ਪੱਠ ਮੇਮਣੀ ਦੇ ਪੈਸੇ ਦੱਸ ਕਿੰਨੇ ਆ? ਛੇ ਦੰਦ, ਛੇ ਦੰਦ। ਹਾਂ,
ਰਾਜੂ,
ਮੂਹਰੇ ਆ।
ਫੰਡਰ ਫੰਡਰ ਆ, ਫੰਡਰ
ਓ ਰਾਜੂ, ਕੋਈ ਨਾ, ਤੂੰ ਵੀ ਪਸ਼ੂ ਵਾਲੇ ਬੰਦੇ, ਆਪਾਂ ਵੀ।
ਹਾਂ ਹਾਂ
ਇਹ ਵੀ ਗਰੀਬ, ਇਹ ਵੀ ਗਰੀਬ
ਨਾ ਮੈਂ ਗਲਤ ਕੰਮ ਨਹੀਂ ਕਰਦਾ,
ਹਾਂ,
ਬੰਦਾ,
ਮੈਂ ਤਾਂ ਗਰੀਬ ਦੀ ਕਰੂੰਗਾ
ਜੈ ਜੇ ਤੂੰ ਵੀ ਆਉਂਦਾ।
ਇਹ ਵੀ ਗਰੀਬ ਆ ਵਿਚਾਰਾ, ਕੋਈ ਦੇਖ ਐਡਾ ਤਗੜਾ ਨਹੀਂ ਹੈਗਾ,
ਨਾ ਕਰੂੰਗਾ। ਕਰ ਮਨਾਇਆ ਹੱਥਾਂ ਦਾ ਟਾਈਮ ਹੈ
ਆ ਫੜੀ।
ਠੀਕ ਆ,
ਬਾਬਾ।
ਹਾਂ
ਗਰੀਬ ਬੰਦਾ ਵਿਚਾਰਾ।
ਸਹੀ ਦੱਸ ਕਿੰਨੇ ਦੇ?
ਤੁਸੀਂ
ਤੂੰ ਆਪਦੇ ਮੂੰਹ ਫੱਟ।
ਨਾ ਨਾ ਮੁੱਲੋਂ
ਹਾਂ
ਨਾ ਤੂੰ ਤਾਂ ਦੱਸ ਬਾਬਾ,
ਮੰਗ, ਮੁੱਲ ਮੰਗ ਤੇਰਾ ਗਰੀਬ ਦਾ,
ਹਾਂ
ਤੂੰ ਦੱਸ ਤੇਰੀ ਚੀਜ਼ ਹੈ।
ਬਾਬਾ ਤੇਰੀ ਚੀਜ਼ ਆ, ਇੱਕ ਵਾਰੀ ਮੁੱਲ ਤੂੰ ਕਰ, ਕੋਈ ਨਹੀਂ, ਬਾਕੀ ਦੇਣ ਵਾਲੀ ਗੱਲ ਕਰਨੀ
ਅੜੀ ਅੜੀ,
ਗਰੀਬ ਬੰਦਾ ਹੈ
ਤੂੰ ਆਪੇ ਕਰ।
ਬੋਲ ਬੋਲ
ਔਰ
ਮੈਂ ਮੈਂ ਤਾਂ ਕਹਿੰਦਾ ਤੀਹ ਹਜ਼ਾਰ ਦੀ ਪਾ ਲਾ,
ਹੈਲੋ, ਬੱਚੀ ਕਿੱਥੇ ਬੱਚੀ ਇੱਧਰ ਆ।
ਹੈ।
ਤੀਹ ਹਜ਼ਾਰ ਦੀ ਪਾ ਲਾ।
ਨਹੀਂ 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 ਨਹੀਂ, ਰਹਿਣ।
ਰਾਜੂ, ਕੋਈ ਨਾ, ਕੋਈ ਮੰਗ ਲਿਆ, ਕੋਈ ਗੱਲ ਨਹੀਂ।
ਨਾ ਮੈਂ ਗੱਲ ਸੁਣਦਾ ਮੇਰੀ,
ਹਾਂ
ਹਾਂ ਹਾਂ, ਲਾ ਦੇ ਲਾ ਦੇ।
ਰਾਜੂ ਜੈ ਜੀ।
ਕੋਈ ਨਾ ਮੰਗ ਲਿਆ, ਕੋਈ ਗੱਲ ਨਹੀਂ ਮੀਆਂ,
ਹਾਂ ਹਾਂ,
ਤੂੰ ਲਾ ਪਹਿਲਾਂ ਤਾਂ ਕੋਈ ਲਾਉਣਾ ਹੈ।
ਫੇਰ ਆਪਾਂ ਨੇ ਕਿਹੜਾ ਮੀਆਂ ਕੋਈ ਉਹ ਕਰਤਾ।
ਛੇ ਦੰਦ ਹੋਈ ਵੀ ਅੱਠ ਨੂੰ ਢੋਕੀ ਜਾਂਦੀ ਆ, ਫੰਡ ਰਹਿ ਗਈ ਆ, ਲਵਾਈ ਨਹੀਂ ਆਏ ਤੱਕ।
ਬਾਰਾਂ ਦੀ ਨਹੀਂ ਦੇਣੀ ਬਾਬੇ ਨੇ ਯਾਰ।
ਨਾ ਫਿਰ ਫਿਰ ਛੱਡ ਦੇ।
ਖਰਜਾ ਬਾਬਾ ਐ ਕੀ ਵੀ ਲੈ ਜਾਂਦੇ ਆ।
ਗੁੱਸਾ ਤੇਰਾ ਕੀ ਤੇ ਬਾਬੇ?
ਬਾਬਾ
ਲੈ ਬਾਬਾ ਗੱਲ ਸੁਣ ਲੈ
ਗੁੱਸਾ।
ਤੂੰ
ਮੇਰੀ,
ਹਾਂ
ਹਾਂ
ਨਾ ਇਹਦੀ ਨਾ ਤੇਰੀ।
ਹਾਂ ਹਾਂ
ਉਹ ਤਾਂ ਲਾਉਂਦਾ ਬਾਰਾਂ,
ਚੁੱਪ ਕਰ,
ਹਾਂ
ਠੀਕ ਆ।
ਤੈਨੂੰ ਬੁੜੇ ਬੰਦੇ ਕਰਕੇ ਸਹੀ ਮੁੱਲ ਲਾਉਂ, ਪੂਰੀ ਪੰਦਰਾਂ ਦੀ ਪਾਉਣਾ ਰੁਪਈਏ ਲੈ ਲੈ।
ਹਾਂ, ਨਹੀਂ ਨਾ,
ਸਹੀ ਮੁੱਲ ਲਾਤਾ ਅੱਜ
ਨਹੀਂ
ਬਾਬੇ ਮੁੱਲ ਤਾਂ ਲੋਟ ਆ।
ਫੰਡਰ ਪਤਾ ਨਹੀਂ,
ਨਹੀਂ।
ਹਾਂ,
ਮੈਂ ਗਲਤ ਨਹੀਂ ਕਰੇਗਾ।
ਨਹੀਂ, ਮੁੱਲ ਤਾਂ ਲੋਟ
ਚੱਲ ਇਹਦਾ ਲਾਤਾ ਉਹ ਫੰਡਰੀ ਆ।
ਗਰੀਬ ਬੰਦਾ ਵਿਚਾਰਾ, ਗਰੀਬ ਆਦਮੀ ਹੈ ਤੂੰ।
ਆਹੋ ਫਿਰ ਤੇ ਕਿਸੇ ਲੋਟ ਪਾ।
ਪੰਦਰਾਂ ਹਜ਼ਾਰ ਲਾਤਾ ਲੋਟੇ
ਨਹੀਂ
ਠੀਕ ਆ, ਮੁੱਲ ਲੋਟ ਆ, ਕੋਈ ਮਾੜਾ
ਇੱਥੇ ਜਾ ਕੇ ਹੈ,
ਨਹੀਂ
ਮਾੜਾ ਮੋਟਾ ਹੋਰ ਕਰ ਕਰਕੇ ਕਰਾ ਦੇ ਯਾਰ।
ਚੱਲ ਠੀਕ ਆ
ਰਾਜੂ
ਜਾਂ ਸਾਢੇ ਪੰਦਰਾਂ ਹੀ ਦਿੰਨੇ,
ਲੈ ਜਾ, ਰਾਜੂ ਨਹੀਂ ਮਹਿੰਗੀ ਹੋਈ ਨਹੀਂ ਆ।
ਨਹੀਂ ਨਹੀਂ।
ਸਾਢੇ ਪੰਦਰਾਂ ਪੈਸੇ ਲੈ ਫੜੋ, ਸਾਢੇ ਪੰਦਰਾਂ।
ਚੱਲ ਲੈ
ਹੋਰ ਦੱਸ ਵੀ ਕੁਛ ਬਾਪੂ, ਦੱਸ।
ਹਾਂ ਹਾਂ ਜਾਂ ਨਾ, ਵੀਹ ਦੀ ਪਾਉਣੀਆਂ ਪਾ ਲਾ, ਨਹੀਂ ਤੇਰੀ ਮਰਜ਼ੀ
ਛੇ
ਇਹ ਲੈ ਫਿਰ ਮੈਂ ਤੈਨੂੰ ਹੁਣ ਕੀ
ਆ।
ਹਟ ਜਾ ਹੁਣ, ਹਟ ਜਾ,
ਹਾਂ ਜਾ ਕਿਸੇ ਵੀ ਛੁੱਟੀ ਹੋਵੇ
ਹਟ ਜਾ ਫਿਰ, ਐ ਨਾ ਭੱਜ।
ਹਿੱਲੀ ਨਾ, ਹਿੱਲੀ ਨਾ, ਹਿੱਲੀ ਨਾ, ਹਿੱਲੀ ਨਾ।
ਨਾ, ਭਾਈਦਾ ਨਹੀਂ ਭਾਈਦਾ ਨਹੀਂ।
ਜਾ ਯਾਰ, ਕਿਹੋ ਜਿਹਾ ਬੰਦਾ ਹੈ।
ਮੈਂ ਵੀ ਬੋਣੀ ਵਾਲਾ ਹੀ ਕੰਮ ਕਰਿਆ।
ਖੜ ਜਾ ਤੂੰ ਮੜਾ ਜਾ, ਖੜ ਜਾ।
ਹਾਂ, ਮੈਂ ਵੀ ਬੋਣੀ ਵਾਲਾ ਹੀ ਕੰਮ ਕਰਿਆ।
ਮੈਂ ਵੀ ਬੋਣੀ ਤੇਥੋਂ ਹੀ ਕਰਨੀ ਐ।
ਉਹ ਤੂੰ ਚੁੱਪ
ਹਾਂ ਹਾਂ,
ਹਟ ਜਾ ਹੁਣ।
ਤਾਂ ਕਰ ਜਾ, ਅਸੀਂ ਖੜੇ ਆ ਜਦ
ਹਟ ਜਾ ਹੁਣ, ਦੇਖੀ ਜਾਊਗੀ।
ਬਣਾਉਂਦਾ ਸਿਆਪਾ।
ਨਾਲ, ਤੂੰ ਟੈਨਸ਼ਨ ਕਾਹਤੋਂ ਲੈਨਾ?
ਗਣਾ ਇਹਨੂੰ ਕੱਲੇ ਕੱਲੇ ਨੋਟ।
ਹਾਲਾ ਪੈਸੇ ਬਾਅਦ ਚੁੱਪ ਕਰਕੇ
ਇੱਧਰ ਸੁਣ, ਇੱਧਰ
ਇਹ ਲੈ ਫੜ, ਸੋਲਾਂ ਹਜ਼ਾਰ ਦੀ ਤੇਰੀ ਪੱਠ ਵੇਚਦੀ।
ਹਾਂ ਬੋਲ।
ਬਸ ਰਹਿਣ ਦੇ ਰਾਜੂ, ਫਿਰ ਹੁਣ ਨਾ ਪਾਈ, ਰਹਿਣ ਦੇ, ਮੇਰੇ ਮੂੰਹ ਮੱਥੇ ਨਹੀਂ ਲੱਗਦੀ।
ਓਏ ਖਰਚਾ, ਬੁੜਾ ਬੰਦਾ ਵਿਚਾਰਾ, ਗਰੀਬ ਐ, ਜਾਨ ਕੱਲੀ ਐ।
ਓਏ ਤਾਂ ਕੱਲੀ ਜਾਣਾ ਯਾਰ, ਇਹਦਾ
ਉਰੇ ਆ ਬਾਬੇ, ਓ
ਬਾਬਾ ਤੂੰ ਚੱਲ ਆਇਆ ਤੇਰੀ ਕਰਦਾ
ਕੱਲੀ ਜਾਣਾ ਯਾਰ।
ਮਰ ਪੂਛ
ਇਹ, ਹੁਣ ਤੂੰ
ਹਾਂ
ਚੜਾ ਕੇ
ਸਾਢੇ ਸੋਲਾਂ ਪਾਸਾ ਜਾਣਾ ਬਾਬੇ ਜਾਇਜ਼ ਕਰਦਾ, ਠੀਕ ਆ।
ਆ ਇੱਧਰ ਪਾਸਾ ਨਾ ਬੱਟ, ਪਾਸਾ ਬੱਟ ਗਈ ਜਲੇਬੀਆਂ ਖਾ ਕੇ,
ਹਾਂ
ਹਾਂ ਹਾਂ ਬੋਲ,
ਮਿੱਤਰਾਂ ਨੂੰ ਗਈ ਢਾਹ ਕੇ।
ਹਾਂ
ਫੜਾ ਫੜਾ।
ਵੇਚਤੀ ਬਾਬੇ ਦੀ ਪੱਠ,
ਹਾਂ
ਹਾਂ
ਪੂਰਾ ਕਰਾਤਾ ਇੱਥੇ ਇਕੱਠ, ਪੂਰੀ ਸਤਾਰਾਂ ਹਜ਼ਾਰ।
ਹਾਂ, ਠੀਕ।
ਕਿੰਨੇ ਦੀ, ਕਿੰਨੇ ਦੀ, ਕਿੰਨੇ ਦੀ?
ਹੈਂ?
ਪਾਲਾ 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 ਪਾਲਾ, ਬਸ ਬਸ, ਫੜ ਲਿਆ, ਫੜ ਲਿਆ, ਫੜ ਲਿਆ।
ਗਿਣ ਕੇ ਦੇਵਾਂਗੇ, ਗਿਣ ਕੇ, ਆ ਗਿਣ ਕੇ, ਗਿਣ ਕੇ ਦੇਵਾਂਗਾ, ਆ ਗਿਣ ਕੇ, ਗਿਣ
ਗਿਣ ਕੇ ਦੇ ਦੇ, ਗਿਣ
ਗਿਣ ਲਾ ਗਿਣ ਲਾ ਗਿਣ ਲਾ
ਕੇ ਦੇਊਂ, ਗਿਣ ਕੇ ਦੇਊਂ।
ਹਾਂ ਹਾਂ, ਫੜਾ ਦੇ, ਫੜਾ ਦੇ।
ਜਾ ਬਾਬਾ, ਜੈ ਬਾਬਾ ਤੇਰੀ ਜੈ।
ਗਿਣ ਬਈਓ। ਹਾਂ
ਪੱਠ ਦਿੱਤੀ ਆ,
ਬਾਈ।
ਠੀਕ ਆ ਯਾਰ। ਤੇ ਗਲਤ ਕੰਮ ਨਹੀਂ ਕਰਨਾ, ਚਾਰ ਗਲਤ ਕੰਮ ਨਹੀਂ ਕਰਨਾ।
ਠੀਕ ਆ, ਵਧੀਆ ਗਰੀਬ ਬੰਦਾ।
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਜੀ,
ਉੱਥੇ ਲੈ ਲੈਣੇ
ਆਹ ਫੜਾ ਤਿੰਨ ਹਜ਼ਾਰ ਫੜਾ ਦੇ ਤੇਰਾ ਤੇ ਆ ਛੋਟ ਕਰ ਦੇ।
ਚੌਦਾਂ। ਲੈ ਬਾਬਾ ਜੀ।
ਚੱਕ ਭਾਈ,
ਪੰਦਰਾਂ, ਸੋਲਾਂ, ਇਹ ਸਤਾਰਾਂ।
ਇਹਨੂੰ ਲੈ ਜਾ,
ਆ ਛੋੜ ਕਰ ਦੇ ਆਪਦੀ ਖੁਸ਼ੀ ਨਾਲ।
ਇਹਨੂੰ ਲੈ ਕੇ ਚੱਲ ਉੱਥੇ।
ਉਹ ਲੈ ਭਾਈ,
ਹਾਂਜੀ,
ਐ ਤੇਰੇ ਸ਼ਾਦ ਕੇ ਤੇਰੇ
ਮਾਰ ਗਿਆ ਸੌਦਾ।
ਹਾਂ,
ਹੁਣ ਬਾਬੇ ਤੋਂ ਮਾਨ ਤਾਨ ਤਾਂ ਕਰ ਲਾ।
ਕਰੂਗਾ ਕਰੂਗਾ ਕਰੂਗਾ।
ਹੈਲੋ,
ਚੱਕ ਦੇ ਕੰਮ ਨੂੰ।
ਹੁਣ ਘਰੇ ਦੱਸ ਪਹਿਲਾਂ
ਬਾਬਾ
ਸਤਿ ਸ੍ਰੀ ਅਕਾਲ
ਬਾਈ
ਫੋਨ ਕੱਟ ਦੇ।
ਜੀ।
ਛੋੜ ਕਰ।